ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਆਪਣੇ ਛੁਟਨ ਕੋ ਜਤਨ ਕਰੋ, ਹਮ ਛੁਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਮੀਨ ਪਕਰ ਫੰਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨਾ, ਤਉ ਨਾ ਬਿਸਰਿਓ ਪਾਣੀ। ਆਪਨ ਬਾਪੇ ਨਹੀਂ ਕਿਸੀ ਕੋ, ਪਾਵਨ ਕੋ ਹਰੀ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿ ਰਵਿਦਾਸ ਭਗਤੀ ਇਕ ਬਾਢੀ, ਅਬ ਏਕਾ ਸਿਉ ਕਹੀਏ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੁ ਸਹੀਏ। ਕਹਿ ਰਵਿਦਾਸ ਭਗਤੀ ਇਕ ਬਾਢੀ, ਅਬ ਐਸਾ ਕਿਉ ਕਹੀਏ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੁ ਸਹੀਏ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਸੋਰਠ ਵਿੱਚ ਅੰਗ 658 ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਮੋਹ ਮਾਇਆ ਨੂੰ ਖਤਮ ਕਰਨ ਦੇ ਲਈ ਇਸ ਸ਼ਬਦ ਦੇ ਵਿੱਚ ਕਹਿ ਰਹੇ ਹੈ ਕਿ ਆਪਣੀ ਮੋਹ ਮਾਇਆ ਜਿਹੜੀ ਹੈ, ਜੇਕਰ ਅਸੀਂ ਇਹਨੂੰ ਤਿਆਗਦੇ ਨਹੀਂ ਤਾਂ ਫਿਰ ਅਸੀਂ ਇਸ ਦੁਨੀਆ ਦੇ ਬੰਧਨਾਂ ਤੋਂ ਛੁੱਟ ਨਹੀਂ ਸਕਦੇ। ਜਿੰਨਾ ਅਸੀਂ ਮੋਹ ਮਾਇਆ ਕਰਕੇ ਬੰਧਨ ਬੜੇ ਕਰ ਰਹੇ ਹਾਂ, ਰਿਸ਼ਤੇ ਨਾਤੇ ਬੜੇ ਕਰ ਰਹੇ ਹਾਂ, ਓਨਾ ਹੀ ਜੰਜਾਲ ਦੇ ਵਿੱਚ ਪੈ ਰਹੇ ਹਾਂ। ਕਿਉਂਕਿ ਪਰਮਾਤਮਾ ਨੇ ਇਸ ਸੰਸਾਰ ਨੂੰ ਬਣਾਇਆ ਹੀ ਬਹੁਤ ਮਿੱਠਾ ਹੈ। ਸਾਡੇ ਸਾਰੇ ਹੀ ਕਰਮ ਇੰਦਰੇ ਤੇ ਗਿਆਨ ਇੰਦਰੇ ਇਸ ਸੰਸਾਰ ਦੇ ਰਸ ਕਸ ਦੇ ਵਿੱਚ ਵਿਅਸਤ ਹੈ। ਚਾਹੇ ਅੱਖਾਂ ਕਹੀਏ, ਚਾਹੇ ਜੀਭ ਕਹੀਏ, ਚਾਹੇ ਕੰਨ ਕਹੀਏ, ਚਾਹੇ ਨਾਸਕਾ ਕਹੀਏ, ਚਾਹੇ ਇੰਦਰੀਆਂ ਕਹੀਏ, ਇਹ ਸਾਰੇ ਹੀ ਦੁਨੀਆ ਦੇ ਭੋਗਾਂ ਦੇ ਵਿੱਚ, ਰਸਾਂ ਦੇ ਵਿੱਚ ਇੰਨੇ ਕੁ ਮਸਤ ਹੈ ਕਿ ਇਹਨਾਂ ਨੂੰ ਇਹ ਲੱਗਦਾ ਕਿ ਦੁਨੀਆ ਜਿਹੜੀ ਹੈ ਇੱਥੇ ਸਦਾ ਲਈ ਰਹਿਣ ਲਈ ਆ ਗਏ, ਇਸ ਬਾਗ ਦੇ ਵਿੱਚ ਹੀ ਰਹਿਣਾ। ਪਰ ਇਹ ਤਾਂ ਸੁਪਨੇ ਦੇ ਨਿਆਂ ਹੀ ਹੈ ਬਾਗ। ਤੇ ਸਾਡੇ ਪੈਰ ਵੀ ਉਧਰ ਨੂੰ ਤੁਰਦੇ ਹੈ, ਹੱਥ ਵੀ ਉਹੀ ਕੰਮ ਕਰਨਾ ਚਾਹੁੰਦੇ ਹੈ, ਕੰਨ ਵੀ ਸਾਡੇ ਉਹੀ ਸੁਣਨਾ ਚਾਹੁੰਦੇ ਹੈ। ਸੋ ਜੇਕਰ ਸਾਡੀਆਂ ਅੱਖਾਂ ਵੀ ਰੂਪ ਦੇਖ ਦੇਖ ਕੇ ਨਹੀਂ ਥੱਕਦੀਆਂ, ਤੇ ਅਲਟੀਮੇਟਲੀ ਅਸੀਂ ਚਲੇ ਜਾਣਾ। ਰੂਪ ਤਾਂ ਦੁਨੀਆ ਤੋਂ ਕਦੇ ਖਤਮ ਹੀ ਨਹੀਂ ਹੋਇਆ, ਰਾਗ ਤਾਂ ਕਦੇ ਖਤਮ ਨਹੀਂ ਹੋਏ, ਅਸੀਂ ਖਤਮ ਹੋ ਜਾਣਾ। ਸੋ ਜੇਕਰ ਅਸੀਂ ਆਪਣੇ ਕਰਮ ਇੰਦਰੇ, ਗਿਆਨ ਇੰਦਰਿਆਂ ਦੇ ਨਾਲ ਆਪਣੇ ਵਿਵੇਕ ਨੂੰ ਨਾ ਜਗਾਇਆ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨਾ ਖਤਮ ਕੀਤਾ, ਤੇ ਸਾਨੂੰ ਇਸ ਦੁਨੀਆ ਤੋਂ ਜੋ ਉਹਨੇ ਮਾਇਆ ਦੇ ਕੇ ਭੇਜੀ ਸਵਾਸਾਂ ਦੀ ਪੂੰਜੀ, ਉਹ ਸਾਰੇ ਦੇ ਸਾਰੇ ਰਸ ਦੇ ਇੱਥੇ ਖਰਚ ਕੇ ਖਾਲੀ ਹੱਥ ਜਾਣਾ ਪਵੇਗਾ, ਮੂਲ ਵੀ ਸਾਡੇ ਕੋਲ ਨਹੀਂ ਰਹੇਗਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਸ਼ਬਦ ਦੇ ਵਿੱਚ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਕਹਿੰਦੇ ਹੇ ਪ੍ਰਮਾਤਮਾ, ਤੁਸੀਂ ਮੈਨੂੰ ਉਸ ਮੋਹ ਮਾਇਆ ਦੇ ਚੱਕਰ ਦੇ ਵਿੱਚ ਫਸਾਇਆ ਹੈ। ਹਮ ਪ੍ਰੇਮ ਬੰਧਨ ਤੁਮ ਬਾਧੇ, ਮੈਂ ਪਰਮਾਤਮਾ ਆਪ ਦਾ ਸਿਮਰਨ ਕਰਕੇ, ਨਾਮ ਜਪ ਕੇ, ਸੱਚ ਦੇ ਮਾਰਗ ਨੂੰ ਅਪਣਾ ਕੇ, ਮਾਨਵਤਾ ਨੂੰ ਦੇਖਦੇ ਹੋਏ ਇਸ ਫਾਹੀ ਦੇ ਵਿੱਚੋਂ ਛੁੱਟ ਗਿਆ ਅਤੇ ਤੁਹਾਨੂੰ ਆਪਣੇ ਪ੍ਰੇਮ ਦੇ ਬੰਧਨ ਦੇ ਵਿੱਚ ਬੰਨ੍ਹ ਲਿਆ, ਤੇਰੇ ਨਾਲ ਪ੍ਰੇਮ ਦੀ ਪ੍ਰੀਤ ਪਾ ਲਈ ਹੈ। ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੁੱਟੇ ਤੁਮ ਆਰਾਧੇ। ਹੇ ਪ੍ਰਮਾਤਮਾ, ਮੈਂ ਛੁੱਟ ਗਿਆ ਹਾਂ ਤੁਹਾਡਾ ਸਿਮਰਨ ਕਰਕੇ, ਪਰ ਤੁਸੀਂ ਹੁਣ ਇਸ ਪ੍ਰੀਤ ਤੋਂ ਕਿੱਦਾਂ ਛੁੱਟੋਗੇ? ਜੋ ਮੈਂ ਪ੍ਰੀਤ ਤੁਹਾਡੇ ਨਾਲ ਪਾਈ ਹੈ, ਇਸ ਪ੍ਰੀਤ ਤੋਂ ਕਿਵੇਂ ਮੁਖ ਮੋੜੋਗੇ? ਕਿਉਂਕਿ ਮੁਖ ਤਾਂ ਪਰਮਾਤਮਾ ਉਦੋਂ ਹੀ ਮੋੜੂਗਾ ਜਦੋਂ ਅਸੀਂ ਇਸ ਦੁਨੀਆ ਦੇ ਮੋਹ ਮਾਇਆ ਦੇ ਚੱਕਰ ਦੇ ਵਿੱਚ ਪਏ ਰਵਾਂਗੇ। ਜਦੋਂ ਅਸੀਂ ਇਹ ਦੁਨੀਆ ਨੂੰ ਹੀ ਉਦਾਸ ਮੰਨ ਲਿਆ, ਇਸ ਨੂੰ ਛੱਡ ਦਿੱਤਾ ਕਿ ਇੱਥੇ ਕੋਈ ਸਾਡਾ ਨਹੀਂ, ਤੇ ਫਿਰ ਪਰਮਾਤਮਾ ਦੇ ਨਾਲ ਹੀ ਪ੍ਰੀਤ ਲੱਗਣੀ ਹੈ। ਫਿਰ ਸਵਾਸਾਂ ਦੀ ਪੂੰਜੀ ਲੱਗਣੀ ਉਹਦੇ ਲੇਖੇ 'ਚ ਹੈ। ਫਿਰ ਅਸੀਂ ਨਾਮ ਹੀ ਉਸ ਦਾ ਜਪਣਾ ਹੈ, ਸਿਮਰਨ ਹੀ ਉਸ ਦਾ ਕਰਨਾ ਹੈ, ਜਦੋਂ ਅਸੀਂ ਇਸ ਸੁੰਬੜੇ ਨੂੰ ਛੱਡ ਦਿੱਤਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਪ੍ਰੀਤ ਤੇ ਇੰਨਾ ਉਹਨਾਂ ਨੂੰ ਪ੍ਰੇਮ ਪ੍ਰੀਤ ਤੇ ਮਾਣ ਹੈ ਕਿ ਉਹ ਕਹਿੰਦੇ ਮੈਂ ਛੁੱਟ ਗਿਆ, ਤੁਸੀਂ ਛੁੱਟ ਕੇ ਦਿਖਾਓ, ਆਪਣੇ ਛੁੱਟਣ ਦਾ ਯਤਨ ਕਰੋ। ਇਸੇ ਕਰਕੇ ਉਹਨਾਂ ਨੇ ਕਿਹਾ, ਮੇਰੀ ਬਾਂਧੀ ਭਗਤ ਛਡਾਵੇ, ਭਗਤ ਕੀ ਬਾਂਧੀ ਨਾ ਛੁੱਟੇ ਮੋਹਿ। ਇਹ ਭਗਤ ਬਸ਼ਲ ਦੀ ਖੇਡ ਹੈ। ਪਰਮਾਤਮਾ ਜਦੋਂ ਤੁਸੀਂ ਇੱਕ ਕਦਮ ਜੀਵ ਅੱਗੇ ਉਧਰ ਨੂੰ ਜਾਂਦਾ ਹੈ ਤੇ ਪਰਮਾਤਮਾ ਤਾਂ ਕਈ ਕਦਮ ਅੱਗੇ ਨੂੰ ਆਉਂਦਾ ਹੈ, ਕਿਉਂਕਿ ਅਸੀਂ ਉਦਾਸ ਹੀ ਨਹੀਂ ਹੁੰਦੇ ਇਸ ਜੱਗ ਤੋਂ। ਅਸੀਂ ਇਸ ਨੂੰ ਮਿੱਠਾ ਹੀ ਇੰਨਾ ਸਮਝ ਲੈਂਦੇ ਹਾਂ ਕਿ ਮੋਹ ਮਾਇਆ ਦੇ ਚੱਕਰ ਦੇ ਵਿੱਚ ਹੀ ਪਏ ਰਹਿੰਦੇ ਹਾਂ। ਮਾਧਵੇ ਜਾਣਤ ਹੋ ਜੈਸੀ ਤੈਸੀ, ਕਹਿੰਦੇ ਤੁਹਾਨੂੰ ਪਤਾ ਹੈ, ਤੁਸੀਂ ਹਰ ਇੱਕ ਚੀਜ਼ ਜਾਣਦੇ ਹੋ, ਪ੍ਰੀਤ ਵੀ ਜਾਣਦੇ ਹੋ, ਦੂਸਰੀ ਚੀਜ਼ ਵੀ ਜਾਣਦੇ ਹੋ, ਤੁਹਾਡੇ ਤੋਂ ਕੁਛ ਵੀ ਛੁਪਿਆ ਨਹੀਂ ਹੋਇਆ। ਅਬ ਕਹਾ ਕਰੋਗੇ ਐਸੀ, ਜੋ ਕਹਿੰਦੇ ਮੈਂ ਪ੍ਰੀਤ ਲਾ ਲਈ ਤੁਹਾਡੇ ਨਾਲ, ਪ੍ਰੇਮ ਦਾ ਬੰਧਨ ਬੰਨ੍ਹ ਲਿਆ ਤੁਹਾਡੇ ਨਾਲ, ਹੁਣ ਕੀ ਕਰਨਾ ਹੈ? ਬੜਾ ਵੱਡਾ ਕੁਐਸਚਨ ਹੈ ਕਿ ਕੀ ਤੁਸੀਂ ਮੇਰੀ ਪ੍ਰੀਤ ਨੂੰ ਤੋੜੋਗੇ? ਕਿਉਂਕਿ ਮੈਂ ਮੋਹ ਮਾਇਆ ਛੱਡ ਦਿੱਤੀ ਹੈ। ਖੇਡ ਹੀ ਇੰਨੀ ਕੁ ਹੈ ਕਿ ਜੇਕਰ ਉਸ ਨੂੰ ਪਾਉਣਾ ਹੈ ਤਾਂ ਮੋਹ ਮਾਇਆ ਛੱਡਣਾ ਹੈ। ਇੱਥੇ ਤਾਂ ਦੁਨੀਆ ਦੇ ਵਿੱਚ ਆ ਕੇ ਦੁਨੀਆ ਮਜ਼ਹਬਾਂ ਦੇ ਚੱਕਰਾਂ 'ਚ ਪੈ ਜਾਂਦੀ ਹੈ। ਮਜ਼ਹਬ ਕੋਈ ਕੰਮ ਨਹੀਂ ਕਰਦੇ, ਮਜ਼ਹਬ ਤਾਂ ਇੱਕ ਡਿਸਪਲਿਨ ਹੈ। ਜਾਤਾਂ ਦੇ ਵਿੱਚ ਪੈ ਜਾਂਦੇ ਆ, ਕੋਈ ਹੋਰ ਝਮੇਲਿਆਂ 'ਚ ਪਏ ਹੋਏ ਹੈ। ਇੱਥੇ ਕੋਈ ਜਾਤ ਦਾ ਵੀ ਚੱਕਰ ਨਹੀਂ ਹੈ। ਪਰਮਾਤਮਾ ਨੇ ਤੁਹਾਨੂੰ ਭੇਜਿਆ ਹੈ ਦੁਨੀਆ ਤੇ, ਕੋਈ ਜਾਤ ਦੇ ਕੇ ਨਹੀਂ ਭੇਜਿਆ ਉਹਨੇ, ਕੋਈ ਮਜ਼ਹਬ ਦੇ ਕੇ ਨਹੀਂ ਭੇਜਿਆ। ਸੋ ਇਹਨਾਂ ਚੀਜ਼ਾਂ ਤੋਂ ਜਦੋਂ ਸਾਰੇ ਉੱਪਰ ਉੱਠ ਕੇ ਮਾਨਵਤਾ ਲਈ ਕੋਈ ਲੋਕ ਕੰਮ ਕਰਦੇ ਹੈ ਤਾਂ ਉਹ ਪਰਮਾਤਮਾ ਦੇ ਨਾਲ ਪ੍ਰੀਤ ਲਾ ਲੈਂਦੇ, ਫਿਰ ਉਹਨਾਂ ਨੂੰ ਇਸ ਤਨ ਦੀ ਕੋਈ ਪਰਵਾਹ ਨਹੀਂ। ਜਾਂਦਾ ਜਾਵੇ, ਰਹਿੰਦਾ ਰਹੇ, ਲੇਕਿਨ ਪ੍ਰੀਤ ਸੱਚੀ ਜਿਹੜੀ ਹੈ ਇੱਕ ਛਿੰਨ ਵੀ ਉਹ ਘਟਾਉਣਾ ਨਹੀਂ ਚਾਹੁੰਦੇ। ਮੈਂ ਤਾਂ ਮਹਿੰਗੀ ਮੋਲ ਜੀ ਲਈ ਸੱਟੇ, ਉਹ ਤਾਂ ਜਿੰਦ ਦੇ ਭਾਅ ਦੇ ਵਿੱਚ ਮੁੱਲ ਲੈਂਦੇ ਹੈ ਇਸ ਪ੍ਰੀਤ ਨੂੰ ਕਿ ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਉਹ ਤਾਂ ਤਨ ਮਨ ਵਾਰ ਦਿੰਦੇ ਹੈ, ਪ੍ਰੀਤ ਨਾ ਟੁੱਟੇ। ਕਿਉਂਕਿ ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪੈ ਹੈ ਚਕੋਰਾ। ਮਾਧਵ ਤੁਮ ਨਾ ਤੋਰੋ ਹਮ ਨੇ ਤੋਰੇ, ਤੁਮ ਸੇ ਤੋਰ ਕਵਨ ਸੇ ਜੋਰੇ। ਕਹਿੰਦੇ ਤੁਹਾਡੇ ਨਾਲੋਂ ਪ੍ਰੀਤ ਤੋੜ ਕੇ ਮੈਂ ਜੋੜਨੀ ਕਿਹਦੇ ਨਾਲ ਹੈ? ਦੁਨੀਆ ਨੂੰ ਤਾਂ ਉਹ ਇਹ ਝੂਠੀ ਖੇਡ ਦੱਸ ਰਿਹਾ ਹੈ ਕਿ ਇੱਥੇ ਰਹਿਣਾ ਨਹੀਂ ਹੈ। ਸੋ ਉਹ ਕਹਿੰਦੇ ਵੀ ਇਹ ਜਿਹੜੇ ਹੁਣ ਆਪਣੀ ਪ੍ਰੀਤ ਹੈ ਇੱਕ ਦੂਸਰੇ ਦੀ, ਅਬ ਕਹਾਂ ਕਰੋਗੇ ਐਸੀ, ਕੀ ਕਰਾਂਗੇ ਤੁਸੀਂ ਪ੍ਰਮਾਤਮਾ ਜੀ ਹੁਣ ਆਪਣੇ ਮੇਰੇ ਤੋਂ ਕਿਵੇਂ ਆਪਣੇ ਬੰਧਨ ਨੂੰ ਛਡਾਓਗੇ? ਮੀਨ ਪਕੜ ਫੰਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਹਾਨੀ। ਕਹਿੰਦੇ ਇੱਕ ਮੱਛੀ ਨੂੰ ਪਕੜ ਕੇ ਉਹਨੂੰ ਟੁਕੜੇ ਟੁਕੜੇ ਕਰ ਦਿੱਤਾ ਤੇ ਕਈ ਤਰ੍ਹਾਂ ਖਾਣ ਦੇ ਮੁਤਾਬਕ ਉਹਨੂੰ ਬਣਾ ਲਿਆ, ਪਰ ਉਹਦੀ ਪ੍ਰੀਤ ਪਾਣੀ ਨਾਲ ਇੰਨੀ ਜ਼ਿਆਦਾ ਹੈ, ਖੰਡ ਖੰਡ ਕਰ ਭੋਜਨ ਕੀਨੋ ਤੋ ਨਾ ਬਿਸਰਿਓ ਪਾਣੀ। ਕਹਿੰਦੇ ਜਦੋਂ ਖਾਣ ਵਾਲੇ ਨੇ ਉਸ ਨੂੰ ਖਾਧਾ ਤਾਂ ਪੇਟ ਦੇ ਵਿੱਚ ਜਾ ਕੇ ਵੀ ਉਸ ਖਾਣ ਵਾਲੇ ਦੇ ਜਦੋਂ ਮੱਛੀ ਖਾ ਲੈਂਦਾ ਉਹਨੂੰ ਫਿਰ ਪਿਆਸ ਲੱਗਦੀ ਹੈ। ਇੰਨੀ ਪ੍ਰੀਤ ਮੱਛੀ ਦੀ ਹੈ ਕਿ ਟੁਕੜੇ ਟੁਕੜੇ ਹੋਣ ਤੋਂ ਬਾਅਦ ਵੀ ਪਾਣੀ ਦੇ ਨਾਲ ਉਹ ਪ੍ਰੀਤ ਨਹੀਂ ਛੱਡੀ। ਉਦਾਹਰਨ ਉਹਨਾਂ ਦਾ ਗੁਰੂ ਮਹਾਰਾਜ ਦਾ ਦੇਣ ਦਾ ਮਤਲਬ ਹੈ ਕਿ ਸਾਡੇ ਵੀ ਪ੍ਰੀਤ ਇੰਨੀ ਸੱਚੀ ਹੋਣੀ ਚਾਹੀਦੀ ਹੈ ਕਿ ਇਹ ਤਨ ਰਹੇ ਨਾ ਰਹੇ, ਪ੍ਰੀਤ ਹੀ ਸਾਡੀ ਪਰਮਾਤਮਾ ਨਾਲ ਰਹਿਣੀ ਚਾਹੀਦੀ ਹੈ। ਜਿੰਦ ਸਾਡੀ ਪਰਮਾਤਮਾ ਦੇ ਨਾਲ ਨੱਥੀ ਹੋ ਜਾਣੀ ਚਾਹੀਦੀ ਹੈ, ਕਿਉਂਕਿ ਉਹ ਹੀ ਅਨਾਥਾਂ ਦਾ ਨਾਥ ਹੈ। ਆਪਨ ਬਾਪੇ ਨਹੀਂ ਕਿਸੇ ਕੋ, ਭਾਵਨ ਕੋ ਹਰੀ ਰਾਜਾ। ਜੇਕਰ ਕੋਈ ਕਹੇ ਕਿ ਪਰਮਾਤਮਾ ਦਾ ਕੋਈ ਨਾਮ ਲੈ ਸਕਦਾ, ਕੋਈ ਨਹੀਂ ਲੈ ਸਕਦਾ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਇਹ ਸਾਰਾ ਹੀ ਗਲਤ ਹੈ। ਇਹ ਕਿਸੇ ਦੇ ਬਾਪ ਦੀ ਔਲਾਦ ਨਹੀਂ ਹੈ ਪਰਮਾਤਮਾ ਕਿ ਕੋਈ ਕਿਸੇ ਦਾ ਨਾਂ ਨਹੀਂ ਲੈ ਸਕਦਾ। ਪਰਮਾਤਮਾ ਤਾਂ ਜਿਸ ਨੇ ਜੀਵ ਨੂੰ ਪੈਦਾ ਕੀਤਾ, ਉਸ ਜੀਵ ਦਾ ਮਤਲਬ ਹੀ ਇਹੋ ਹੈ ਕਿ ਉਹਨੂੰ ਪਰਮਾਤਮਾ ਦਾ ਨਾਮ ਲੈਣਾ। ਪਰ ਜਿਹੜੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਜੀ ਆਏ, ਉਦੋਂ ਇਹੋ ਜਾਤ ਪਾਤ ਦੇ ਅਭਿਮਾਨੀ ਇਹ ਗੱਲ ਕਹਿੰਦੇ ਸੀ ਕਿ ਜੋ ਅਛੂਤ ਹੈ, ਜੋ ਵਰਨ ਦੇ ਵਿੱਚ ਨਹੀਂ ਆਉਂਦੇ, ਉਹ ਪਰਮਾਤਮਾ ਦਾ ਨਾਮ ਨਹੀਂ ਲੈ ਸਕਦੇ। ਤੇ ਇਸ ਕਰਕੇ ਉਹਨਾਂ ਨੇ ਐਡੀ ਵੱਡੀ ਗੱਲ ਕਹਿ ਦਿੱਤੀ ਕਿ ਆਪਨ ਬਾਪੇ ਨਾਹੀ ਕਿਸੇ ਕੋ, ਭਾਵਨ ਕੋ ਹਰੀ ਰਾਜਾ। ਕਹਿੰਦੇ ਕਿਸੇ ਦੇ ਬਾਪ ਦੀ ਔਲਾਦ ਨਹੀਂ, ਇਹ ਤਾਂ ਭਾਵਨਾ ਦੇ ਨਾਲ ਬੱਝਾ ਹੋਇਆ ਹੈ। ਜਿਸ ਦਾ ਪਿਆਰ ਹੈ, ਜਿਸ ਦੀ ਪ੍ਰੀਤ ਹੈ, ਜਿਸ ਨੇ ਦੁਨੀਆ ਨੂੰ ਤਿਆਗ ਮੰਨ ਲਿਆ ਕਿ ਇਹ ਦੁਨੀਆ ਜਿਹੜੀ ਨਾਸ਼ਵੰਤ ਹੈ, ਇਹਨੇ ਖਤਮ ਹੋਣਾ ਹੈ, ਤਾਂ ਉਹਦੀ ਜਦੋਂ ਭਾਵਨਾ ਬਣ ਗਈ ਤਾਂ ਕੋਈ ਉਹਨੂੰ ਰੋਕ ਹੀ ਨਹੀਂ ਸਕਦਾ ਕਿ ਪਰਮਾਤਮਾ ਨਾਲ ਉਹਦਾ ਮੇਲ ਨਾ ਹੋਵੇ। ਦੁਨੀਆ ਦੀ ਕੋਈ ਤਾਕਤ ਨਹੀਂ ਹੈ, ਕੋਈ ਦੁਨੀਆ ਦਾ ਬਾਦਸ਼ਾਹ ਨਹੀਂ ਰੋਕ ਸਕਦਾ। ਇਸ ਕਰਕੇ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਹੈ ਕਿ ਪਰਮਾਤਮਾ ਦਾ ਨਾਮ ਜਿਹੜਾ ਲਿਆ ਨਹੀਂ ਜਾ ਸਕਦਾ, ਕਿਸੇ ਨੂੰ ਇਹ ਬੰਦਿਸ਼ ਹੈ, ਉਹ ਗਲਤ ਕਰ ਰਹੇ ਹੈ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਇਹ ਕਹਿੰਦੇ ਪਰਦਾ ਜਿਹੜਾ ਮੋਹ ਦਾ ਹੈ ਪਿਆ ਹੋਇਆ, ਇਹ ਸਾਰੇ ਜਗਤ ਦੇ ਵਿੱਚ ਪਿਆ ਹੋਇਆ, ਪਰ ਤੇਰੇ ਭਗਤਾਂ ਨੂੰ ਇਹ ਬਿਲਕੁਲ ਨਹੀਂ ਹੈ। ਉਹਨਾਂ ਨੂੰ ਬਿਲਕੁਲ ਕਲੀਅਰ ਹੈ ਕਿ ਦੁਨੀਆ ਜਿਹੜੀ ਹੈ ਸੁਪਨੇ ਦੀ ਤਰ੍ਹਾਂ ਹੈ, ਸੁਪਨੇ ਦੇ ਨਿਆਈਂ ਹੈ, ਇਸ ਨੂੰ ਛੱਡ ਕੇ ਜਾਣਾ ਹੈ, ਇੱਥੇ ਰਹਿਣਾ ਨਹੀਂ ਹੈ। ਉਹਨਾਂ ਨੂੰ ਬਿਲਕੁਲ ਸਾਫ਼ ਹੈ, ਉਹਨਾਂ ਲਈ ਪਰਦਾ ਕੋਈ ਨਹੀਂ ਹੈ। ਪਰ ਦੁਨੀਆ ਦੇ ਉੱਤੇ ਜਿੰਨਾ ਵੀ ਬਾਕੀ ਦੇ ਲੋਕ ਹੈ ਭਗਤਾਂ ਤੋਂ ਬਿਨਾਂ, ਉਹਨਾਂ ਨੂੰ ਸਭ ਨੂੰ ਇਹੋ ਪਰਦਾ ਪਿਆ ਹੋਇਆ ਮੋਹ ਦਾ ਕਿ ਆ ਮੇਰਾ, ਆ ਮੇਰਾ, ਉਹ ਮੇਰਾ, ਆ ਤੇਰਾ। ਇਸ ਮੋਹ ਮਾਇਆ ਦੇ ਚੱਕਰ ਦੇ ਵਿੱਚ ਹੀ ਉਹ ਜਿਹੜੇ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਹੈ ਕਿ ਅਸੀਂ ਜਿਹੜਾ ਇੱਥੋਂ ਕੁਛ ਲੈ ਕੇ ਜਾਣਾ ਜਾਂ ਇੱਥੇ ਕੁਛ ਕਰਨਾ। ਕਰਨ ਤਾਂ ਇੱਕੋ ਹੀ ਗੱਲ ਆਈ ਸੀ ਕਿ ਪਰਮਾਤਮਾ ਦਾ ਸਿਮਰਨ ਕਰਕੇ ਆਪਣਾ ਜੀਵਨ ਦਾ ਆਉਣ ਜਾਣ ਖਤਮ ਕਰਨਾ, ਪਰ ਪੈ ਗਏ ਪਦਾਰਥਾਂ ਦੇ ਵਿੱਚ, ਪੈ ਗਏ ਰਿਸ਼ਤੇ ਨਾਤਿਆਂ ਦੇ ਵਿੱਚ, ਜਿਹੜਾ ਕਿ ਕੰਮ ਨਹੀਂ ਆਉਣੇ। ਕਹਿ ਰਵਿਦਾਸ ਭਗਤ ਇਕ ਵਾਢੀ, ਅਬ ਐਸਾ ਕਿਉ ਕਹੀਏ, ਜਾ ਕਾਰਨ ਹਮ ਤੁਮ ਆਰਾਧੇ, ਸੋ ਦੁੱਖ ਅਜਹੁ ਸਹੀਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਭਗਤੀ ਜਿਹੜੀ ਹੈ ਇਹ ਸਭ ਤੋਂ ਵਧੀਆ ਹੈ, ਇਹਦੇ ਵਰਗਾ ਹੋਰ ਕੁਛ ਨਹੀਂ ਹੈ। ਭਗਤੀ ਜਿਹੜੀ ਹੈ ਇਹ ਦਿਖਾਵੇ ਦੀ ਭਗਤੀ ਨਹੀਂ ਹੈ। ਭਗਤੀ ਉਹ ਕਰੋ ਕਿ ਦੁਨੀਆ ਦੇ ਵਿੱਚ ਜਦੋਂ ਤੁਹਾਡਾ ਸਿਮਰਨ ਤੁਸੀਂ ਕਰ ਰਹੇ ਹੋ ਤੇ ਤੁਹਾਡਾ ਧਿਆਨ ਜਿਹੜਾ ਪਦਾਰਥਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਭ ਤੋਂ ਵੱਡੀ ਭਗਤੀ ਹੈ ਕਿ ਦੁਨੀਆ ਦੇ ਵਿੱਚ ਆਪਣੇ ਰਿਸ਼ਤੇ ਨਾਤੇ ਜਾਂ ਤਾਂ ਸਭ ਨੂੰ ਆਪਣਾ ਸਮਝੋ ਜਾਂ ਕਿਸੇ ਨੂੰ ਵੀ ਨਾ ਆਪਣਾ ਸਮਝੋ, ਕਿਉਂਕਿ ਇਹ ਭਗਤੀ ਜਿਹੜੀ ਹੈ ਉਸ ਪਰਮਾਤਮਾ ਦੀ ਹੈ ਜਿਸ ਨੇ ਸਦਾ ਹੀ ਰਹਿਣਾ ਹੈ, ਉਸ ਦੇ ਨਾਮ ਦੀ ਭਗਤੀ ਹੈ। ਜੇਕਰ ਕਿਸੇ ਚੀਜ਼ ਦੀ ਭਗਤੀ ਕਰਨੀ ਹੈ ਤਾਂ ਫਿਰ ਤਾਂ ਤੁਹਾਡਾ ਨਾਤਾ ਉਸ ਚੀਜ਼ ਦੇ ਨਾਲ ਬਣ ਗਿਆ। ਇਹ ਤਾਂ ਨਾਤਾ ਉਸ ਦੇ ਨਾਲ ਹੈ ਜਿਸ ਨੇ ਸਾਰੀ ਦੁਨੀਆ ਬਣਾਈ ਹੈ, ਉਸ ਦੇ ਨਾਮ ਦੀ ਭਗਤੀ ਹੈ। ਇਹਦੇ ਤੋਂ ਵੱਡੀ ਕੋਈ ਵੀ ਚੀਜ਼ ਨਹੀਂ ਹੈ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁੱਖ ਅਜਹੁ ਸਹੀਏ। ਜਿਹੜੇ ਕਹਿੰਦੇ ਮੋਹ ਮਾਇਆ ਦੇ ਚੱਕਰ ਦੇ ਵਿੱਚ ਪੈ ਜਾਂਦੇ ਹੈ, ਉਹ ਹੱਲੇ ਵੀ ਪਏ ਹੋਏ ਹੈ, ਉਹ ਹੱਲੇ ਵੀ ਦੁੱਖ ਭੋਗ ਰਹੇ ਹੈ। ਪਰ ਜਿਹੜੇ ਮੋਹ ਮਾਇਆ ਦੇ ਚੱਕਰ ਤੋਂ ਨਿਕਲ ਗਏ, ਉਹਨਾਂ ਨੂੰ ਕਿਸੇ ਕਿਸਮ ਦਾ ਵੀ ਦੁੱਖ ਨਹੀਂ ਹੈ। ਉਹ ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਹੈ ਕਿ ਦੁਨੀਆ ਤੋਂ ਕੁਛ ਇਹੋ ਜਿਹੀ ਲਿਜਾਣ ਵਾਲੀ ਚੀਜ਼ ਹੈ। ਉਹਨਾਂ ਨੂੰ ਲੱਗਦਾ ਹੈ ਕਿ ਪਰਮਾਤਮਾ ਦੇ ਨਾਲ ਮਿਲਣਾ ਹੈ। ਪਰਮਾਤਮਾ ਨੇ ਸਾਨੂੰ ਇਹ ਜੀਵਨ ਦਿੱਤਾ ਹੈ, ਇਹ ਤਨ ਦਿੱਤਾ ਹੈ, ਮਨ ਦਿੱਤਾ ਹੈ, ਹੱਥ ਪੈਰ ਦਿੱਤੇ ਹੈ, ਸਭ ਕੁਝ ਉਹਨਾਂ ਦਿੱਤਾ ਹੋਇਆ। ਸੋ ਉਹ ਕਹਿੰਦੇ ਨਹੀਂ ਕਿ ਮੇਰਾ ਹੈ, ਉਹ ਕਹਿੰਦੇ ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਰੇ ਮੇਰਾ। ਸੋ ਮੋਹ ਮਾਇਆ ਦੇ ਚੱਕਰ ਨੂੰ ਖਤਮ ਕਰਨ ਲਈ ਜੋ ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਹੈ ਕਿ ਜਦੋਂ ਤੱਕ ਸਾਡਾ ਇੰਨਾ ਪਿਆਰ ਪੱਕਾ ਨਹੀਂ ਪੈ ਜਾਂਦਾ ਕਿ ਅਸੀਂ ਪਰਮਾਤਮਾ ਦੇ ਨਾਲ ਮਿਲਣਾ ਤੇ ਸਾਨੂੰ ਬਾਕੀ ਦੇ ਨਾਤੇ ਖਤਮ ਕਰਨੇ ਆ, ਤੇ ਖਤਮ ਕੀਤੇ ਤੋਂ ਬਿਨਾਂ ਸਾਡਾ ਅਸਲੀ ਜਿਹੜਾ ਬੰਧਨ ਪਰਮਾਤਮਾ ਦੇ ਨਾਲ ਨਹੀਂ ਪੈ ਸਕਦਾ। ਸੋ ਗੰਢ ਜਿਹੜੇ ਪਰਮਾਤਮਾ ਦੇ ਨਾਲ ਪਾਉਣੀ ਹੈ ਤਾਂ ਬਾਕੀ ਦੇ ਰਿਸ਼ਤੇ ਨਾਤੇ ਖਤਮ ਕਰਨੇ ਪੈਣੇ ਆ। ਦੁਨੀਆ ਤੇ ਸੱਚ ਦੇ ਮਾਰਗ ਨੂੰ ਅਪਣਾਉਣਾ ਪੈਣਾ। ਸੱਚ ਦਾ ਮਾਰਗ ਹੀ ਪਰਮਾਤਮਾ ਹੈ। ਸੱਚ ਦਾ ਮਾਰਗ ਮਾਨਵਤਾ ਦੇ ਭਲਾ ਕਰਨਾ ਹੈ, ਕਿਸੇ ਤੇ ਆਪ ਤੋਂ ਪਿੱਛੇ ਤੇ ਦਇਆ ਕਰਨੀ ਹੈ, ਜਿਹੜਾ ਅੱਗੇ ਹੈ ਉਹਦੇ ਲਈ ਸ਼ਰਧਾ ਕਰਨੀ ਹੈ। ਸੋ ਜੇਕਰ ਅਸੀਂ ਸੱਚ ਦੇ ਮਾਰਗ ਤੇ ਚੱਲਦੇ ਚੱਲਦੇ ਪਰਮਾਤਮਾ ਦੇ ਲੇਖੇ ਦੇ ਵਿੱਚ ਸਵਾਸਾਂ ਦੀ ਪੂੰਜੀ ਲਾ ਦੇਵਾਂਗੇ ਤੇ ਨਾਲ ਮਾਨਵਤਾ ਦਾ ਭਲਾ ਕਰਾਂਗੇ, ਤਾਂ ਇਹ ਜੀਵਨ ਦਾ ਮਾਰਗ ਜਿਹੜਾ ਹੈ ਉਹ ਸਾਡਾ ਅਸਲੀ ਹੋਊਗਾ ਔਰ ਅਸੀਂ ਬਾਜੀ ਜਿੱਤ ਕੇ ਜਾਵਾਂਗੇ ਜੀਵਨ ਦੀ। ਅਦਰਵਾਈਜ਼ ਅਸੀਂ ਨਰਕ ਸਵਰਗ ਦੇ ਚੱਕਰਾਂ ਦੇ ਵਿੱਚ ਹੀ ਪੈ ਕੇ ਖਤਮ ਕਰ ਜਾਵਾਂਗੇ। ਤੁਹਾਡਾ ਜਿਹੜਾ ਮਾਰਗ ਹੈ ਉਸ ਮਾਰਗ ਤੇ ਤੁਹਾਡੀ ਕਿਰਪਾ ਦੇ ਨਾਲ ਹੀ ਚੱਲਿਆ ਜਾਣਾ। ਇਹ ਬੇਨਤੀਆਂ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।